ਕਿ ਰੱਬ ਨੇ ਸਾਨੂੰ ਦੁੱਖ ਕਿਉਂ ਦਿੱਤਾ, ਖਾਸ ਕਰਕੇ ਉਹ ਮਨੁੱਖ ਜੋ ਪਾਠ ਕਰਦੇ ਹਨ। ਤਾਂ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਕਹਿਣ ਦਾ ਭਾਵ ਕਿ ਕੋਈ ਵੀ ਸਾਡੀ ਜ਼ਿੰਦਗੀ 'ਚ ਦੁੱਖ ਦੀ ਘੜੀ ਆਵੇ ਤਾਂ ਸਾਡੇ ਮਨ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਹੈ ਕਿ ਰੱਬ ਨੇ ਸਾਨੂੰ ਦੁੱਖ ਕਿਉਂ ਦਿੱਤਾ, ਖਾਸ ਕਰਕੇ ਉਹ ਮਨੁੱਖ ਜੋ ਪਾਠ ਕਰਦੇ ਹਨ, ਜੋ ਬਾਣੀ ਪੜ੍ਹਦੇ ਨੇ, ਸੇਵਾ ਸਿਮਰਨ ਕਰਦੇ ਹਨ, ਤਾਂ ਉਹਨਾਂ ਦੇ ਮਨ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਹੈ। ਭਾਵੇਂ ਆਪਾਂ ਮੂੰਹ 'ਚ ਬੋਲ ਕੇ ਨਾ ਦੱਸੀਏ, ਪਰ ਇਹ ਸਾਡੇ ਮਨ ਵਿੱਚ ਸਵਾਲ ਜ਼ਰੂਰ ਰਹਿੰਦਾ ਹੈ ਕਿ ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਦਾ ਹਾਂ, ਬਾਣੀ ਪੜ੍ਹਦਾ ਹਾਂ, ਸਿਮਰਨ ਕਰਦਾ ਹਾਂ, ਤਾਂ ਉਹਨਾਂ ਦੇ ਮਨ ਦੇ ਇੱਕ ਕੋਨੇ ਵਿੱਚ ਸਵਾਲ ਚੱਲਦਾ ਰਹਿੰਦਾ ਹੈ ਕਿ ਗੁਰੂ ਘਰ ਵੀ ਜਾਂਦਾ ਹਾਂ, ਫਿਰ ਵੀ ਮੇਰੇ ਤੇ ਇੰਨਾ ਦੁੱਖਾਂ ਦਾ ਪਹਾੜ ਕਿਉਂ ਟੁੱਟ ਰਿਹਾ ਹੈ, ਜਿੱਦਾਂ ਕਿ ਸਾਰਿਆਂ ਦੇ ਦੁੱਖ ਮੈਨੂੰ ਹੀ ਆ ਗਏ ਹੁੰਦੇ ਹਨ। ਜਦੋਂ ਆਪਾਂ ਸੰਤ ਮਹਾਂਪੁਰਖਾਂ ਦੀ ਸੰਗਤ ਕਰਦੇ ਹਾਂ, ਮਹਾਂਪੁਰਖਾਂ ਦੇ ਬਚਨ ਸੁਣਦੇ ਹਾਂ, ਕਥਾ ਕਹਾਣੀਆਂ ਸੁਣਦੇ ਹਾਂ ਅਤੇ ਜੋ ਵੀ ਸਾਡੇ ਮਨ ਵਿੱਚ ਸਵਾਲ ਚੱਲਦੇ ਹੈ ਜਾਂ ਆਸ਼ੰਕਾ ਹੁੰਦੀ ਹੈ ਤਾਂ ਉਹ ਸਾਰੇ ਦੂਰ ਹੋ ਜਾਂਦੇ ਹਨ। ਤਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਦੇ ਹਾਂ, ਜਿਹਨੂੰ ਸੁਣ ਕੇ ਸਾਡੇ ਮਨ ਦੇ ਸਾਰੇ ਸਵਾਲਾਂ ਦਾ ਸਾਨੂੰ ਜਵਾਬ ਮਿਲ ਜਾਵੇਗਾ। ਜਿਵੇਂ ਕਿ ਆਪਾਂ ਸੇਵਾ ਸਿਮਰਨ ਕਰਦੇ ਹਾਂ, ਪਾਠ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ 'ਚ ਇੰਨੇ ਦੁੱਖ ਕਿਉਂ ਰਹਿੰਦੇ ਹਨ? ਤਾਂ ਸੰਗਤ ਜੀ, ਇੱਕ ਪਰਿਵਾਰ ਸੀ, ਉਹ ਗੁਰਬਾਣੀ ਪੜ੍ਹਦੇ ਸੀ, ਅੰਮ੍ਰਿਤ ਵੇਲੇ ਉੱਠਦੇ ਸੀ, ਸੇਵਾ ਸਿਮਰਨ ਕਰਦੇ ਸੀ, ਭਾਵ ਕਿ ਕੋਈ ਵੀ ਲੋਕ ਭਲਾਈ ਦਾ ਕੰਮ ਆਉਂਦਾ ਸੀ ਤੇ ਉਹ ਹਮੇਸ਼ਾ ਅੱਗੇ ਹੋ ਕੇ ਕਰਦੇ ਸੀ, ਕਦੇ ਵੀ ਪਿੱਛੇ ਨਹੀਂ ਹਟਦੇ ਸੀ ਅਤੇ ਨਾ ਹੀ ਕਦੀ ਕਿਸੇ ਦਾ ਮਾੜਾ ਸੋਚਦੇ ਸੀ ਅਤੇ ਨਾ ਹੀ ਕਰਦੇ ਸੀ। ਤਾਂ ਸੰਗਤ ਜੀ, ਉਹਨਾਂ ਦੇ ਦੋ ਬੱਚੇ ਸੀ, ਉਹਨਾਂ ਵਿੱਚੋਂ ਇੱਕ ਅਪਾਹਿਜ ਸੀ, ਉਹਨਾਂ ਦੀਆਂ ਦੋਵੇਂ ਲੱਤਾਂ ਕੰਮ ਨਹੀਂ ਸੀ ਕਰਦੀਆਂ ਅਤੇ ਡੰਡੇ ਦਾ ਸਹਾਰਾ ਲੈ ਕੇ ਚੱਲਦਾ ਸੀ। ਤੇ ਬੱਚਿਆਂ ਦੇ ਮਾਂ-ਬਾਪ ਬੜਾ ਹੀ ਪਾਠ ਪੂਜਾ ਅਤੇ ਸੇਵਾ ਸਿਮਰਨ ਵਿੱਚ ਬੜਾ ਹੀ ਧਿਆਨ ਲਗਾਉਂਦੇ ਸਨ, ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਇਹ ਸਵਾਲ ਵੀ ਰਹਿੰਦਾ ਸੀ ਕਿ ਅਸੀਂ ਤਾਂ ਵਾਹਿਗੁਰੂ ਪਰਮਾਤਮਾ ਨੂੰ ਇੰਨਾ ਧਿਆਉਂਦੇ ਹਾਂ, ਉਹਦਾ ਇੰਨਾ ਨਾਮ ਜਪਦੇ ਹਾਂ, ਤੇ ਫਿਰ ਸਾਡੇ ਬੱਚੇ ਨੂੰ ਇਹ ਸਜ਼ਾ ਕਿਉਂ ਮਿਲੀ? ਤਾਂ ਅਸੀਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਸੋਚਿਆ ਸੀ, ਅਸੀਂ ਕਿਸੇ ਦਾ ਮਾੜਾ ਕੀਤਾ ਵੀ ਨਹੀਂ ਸੀ। ਤਾਂ ਉਸ ਬੱਚੇ ਦੇ ਮਨ ਵਿੱਚ ਵੀ ਇਹ ਸਵਾਲ ਆਉਂਦਾ ਸੀ ਜਦੋਂ ਸਾਰਿਆਂ ਨੂੰ ਤੁਰਦਿਆਂ ਫਿਰਦਿਆਂ ਦੇਖਦਾ ਸੀ। ਪਰ ਆਪਾਂ ਜਿਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਹਦੀ ਸੇਵਾ ਸਿਮਰਨ ਕਰਦੇ ਹਾਂ, ਉਹ ਸਾਰਿਆਂ ਦੇ ਦਿਲਾਂ ਦੀਆਂ ਗੱਲਾਂ ਜਾਣਦਾ ਹੈ ਅਤੇ ਜੋ ਵੀ ਸਾਡੇ ਮਨ ਵਿੱਚ ਸਵਾਲ ਹੁੰਦੀ ਹੈ ਜਾਂ ਕੋਈ ਆਸ਼ੰਕਾ ਹੁੰਦੀ ਹੈ, ਅਕਾਲ ਪੁਰਖ ਪਰਮਾਤਮਾ ਕਿਸੇ ਨਾ ਕਿਸੇ ਤਰੀਕੇ ਨਾਲ ਦੂਰ ਕਰ ਦਿੰਦੇ ਹਨ। ਤਾਂ ਇੱਕ ਦਿਨ ਇਹੋ ਜਿਹਾ ਆਇਆ ਕਿ ਵੱਡੇ ਕਰਮਾਂ ਨਾਲ ਉੱਥੇ ਇੱਕ ਮਹਾਂਪੁਰਖ ਸੰਤ ਜੀ ਪਹੁੰਚੇ। ਤਾਂ ਇਸ ਸਾਰੇ ਪਰਿਵਾਰ ਨੂੰ ਵੀ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਤਾਂ ਸੰਤ ਮਹਾਂਪੁਰਖ ਜੀ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਤਾਂ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਉੱਠ ਕੇ ਮਹਾਂਪੁਰਖਾਂ ਨੂੰ ਸਵਾਲ ਕੀਤਾ ਕਿ ਤੁਸੀਂ ਕਹਿ ਰਹੇ ਹੋ ਕਿ ਦੂਸਰਿਆਂ ਦਾ ਭਲਾ ਕਰੋ ਤਾਂ ਫਿਰ ਆਪਣਾ ਵੀ ਭਲਾ ਹੋਵੇਗਾ, ਪਰ ਅਸੀਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਕਦੀ ਕਿਸੇ ਦਾ ਮਾੜਾ ਕੀਤਾ ਤਾਂ ਨਾ ਕਦੀ ਸੋਚਿਆ, ਪਰ ਫਿਰ ਵੀ ਸਾਡੇ ਉੱਤੇ ਇੰਨਾ ਵੱਡਾ ਦੁੱਖ ਆਇਆ, ਸਾਡੇ ਬੱਚੇ ਦੀਆਂ ਦੋਵੇਂ ਲੱਤਾਂ ਅਪਾਹਿਜ ਨੇ। ਤਾਂ ਕਹਿੰਦੇ ਸੰਤ ਮਹਾਂਪੁਰਖ ਜੀ ਚੁੱਪ ਕਰਕੇ ਸੋਚਣ ਲੱਗੇ ਕਿ ਭਲਿਆ, ਇਸ ਸਵਾਲ ਦਾ ਜਵਾਬ ਅਸੀਂ ਨਹੀਂ ਦੇਣਾ ਅਤੇ ਜੋ ਵੀ ਤੁਹਾਡੇ ਬੱਚੇ ਦਾ ਅਪਾਹਿਜ ਹੋਣ ਦਾ ਕਸ਼ਟ ਹੈ ਤਾਂ ਉਹ ਅਸੀਂ ਨਹੀਂ ਦੱਸ ਸਕਦੇ ਹਾਂ, ਪਰ ਤੁਸੀਂ ਸਾਨੂੰ ਸਵਾਲ ਸਾਰੀ ਸੰਗਤ ਦੇ ਵਿੱਚ ਕੀਤਾ ਹੈ। ਤਾਂ ਹੁਣ ਸੰਗਤ ਦੇ ਮਨ ਵਿੱਚ ਵੀ ਕਈ ਤਰ੍ਹਾਂ ਦੀਆਂ ਆਸ਼ੰਕਾ ਪੈਦਾ ਹੋ ਗਈਆਂ ਹਨ। ਤਾਂ ਸਾਨੂੰ ਇਹ ਸ਼ੰਕਾ ਤੁਹਾਡੀ ਦੂਰ ਕਰਨੀ ਪੈਣੀ ਹੈ ਕਿ ਤੁਹਾਨੂੰ ਦੱਸਣਾ ਪੈਣਾ ਹੈ ਕਿ ਇਹ ਕਿਹੜੇ ਕਰਮਾਂ ਦਾ ਤੁਹਾਨੂੰ ਫਲ ਮਿਲਿਆ ਹੈ। ਤੇ ਮਹਾਂਪੁਰਖਾਂ ਨੇ ਫਿਰ ਦੱਸਿਆ ਕਿ ਇਹ ਜਿਹੜਾ ਬੱਚਾ ਹੈ ਪਿਛਲੇ ਜਨਮ ਵਿੱਚ ਇੱਕ ਕਿਸਾਨ ਦਾ ਬੇਟਾ ਸੀ। ਤਾਂ ਇਸ ਬੱਚੇ ਦੀ ਡੇਲੀ ਡਿਊਟੀ ਸੀ ਕਿ ਇਹ ਖਾਣਾ ਆਪਣੇ ਪਿਤਾ ਨੂੰ ਖੇਤ ਵਿੱਚ ਦੇ ਕੇ ਆਉਂਦਾ ਸੀ। ਤਾਂ ਇੱਕ ਦਿਨ ਇਹੋ ਜਿਹਾ ਆਇਆ ਕਿ ਇਸ ਦੀ ਮਾਤਾ ਨੇ ਪ੍ਰਸ਼ਾਦਾ ਪਕਾ ਕੇ ਤਿਆਰ ਕੀਤਾ ਅਤੇ ਬੱਚੇ ਨੂੰ ਕਿਹਾ ਕਿ ਆਪਣੇ ਪਿਤਾ ਨੂੰ ਦੇ ਕੇ ਆ। ਤਾਂ ਬੱਚੇ ਨੇ ਆਪਣੀ ਮਾਤਾ ਤੋਂ ਪ੍ਰਸ਼ਾਦੇ ਫੜ ਲਏ ਅਤੇ ਜਾਣ ਲੱਗਿਆ ਤੇ ਇੰਨੀ ਦੇਰ ਵਿੱਚ ਉਸ ਬੱਚੇ ਦਾ ਕੋਈ ਦੋਸਤ ਆ ਗਿਆ। ਤਾਂ ਕਹਿੰਦੇ ਉਹ ਬੱਚਾ ਪ੍ਰਸ਼ਾਦੇ ਰੱਖ ਕੇ ਭੁੱਲ ਗਿਆ, ਤਾਂ ਉਸ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ। ਤੇ ਜਦੋਂ ਉਸ ਨੂੰ ਯਾਦ ਆਇਆ ਕਿ ਮੈਂ ਤਾਂ ਆਪਣੇ ਪਿਤਾ ਲਈ ਖੇਤ ਵਿੱਚ ਖਾਣਾ ਲੈ ਕੇ ਜਾਣਾ ਸੀ, ਤਾਂ ਜਦੋਂ ਉਹ ਬੱਚਾ ਖਾਣਾ ਚੁੱਕਣ ਆਇਆ ਤੇ ਆਉਂਦਿਆਂ ਇੱਕ ਕੁੱਤਾ ਖਾਣਾ ਖਾ ਰਿਹਾ ਸੀ। ਤਾਂ ਕਹਿੰਦੇ ਉਸ ਬੱਚੇ ਨੇ ਦੇਖ ਕੇ ਗੁੱਸੇ ਵਿੱਚ ਆ ਕੇ ਕੁੱਤੇ ਦੀਆਂ ਲੱਤਾਂ ਉੱਤੇ ਇੱਕ ਲੋਹੇ ਦੀ ਰਾਟ ਮਾਰੀ। ਤਾਂ ਕਹਿੰਦੇ ਉਹ ਕੁੱਤਾ ਦਰਦ ਦੇ ਨਾਲ ਤੜਫਣ ਲੱਗ ਗਿਆ। ਤਾਂ ਕਹਿੰਦੇ ਉਸ ਕੁੱਤੇ ਦੇ ਇੰਨੀ ਜ਼ਿਆਦਾ ਸੱਟ ਵੱਜ ਗਈ ਕਿ ਕੁੱਤਾ ਤੜਫ ਤੜਫ ਕੇ ਮਰਿਆ। ਤਾਂ ਕਹਿੰਦੇ ਇਹਦੇ ਉਹ ਕਰਮਾਂ ਦਾ ਫਲ ਆ, ਗਲਤੀ ਇਹਦੀ ਖੁਦ ਦੀ ਸੀ। ਜਦੋਂ ਆਪਾਂ ਗਲਤੀ ਖੁਦ ਕਰਦੇ ਹਾਂ, ਇਲਜ਼ਾਮ ਦੂਸਰੇ ਤੇ ਲਾਉਂਦੇ ਹਾਂ, ਤਾਂ ਆਪਾਂ ਸਜ਼ਾ ਦੂਸਰੇ ਨੂੰ ਦੇਣਾ ਚਾਹੁੰਦੇ ਹਾਂ ਤੇ ਉਹ ਫਿਰ ਸਾਡੇ ਮਾੜੇ ਕਰਮ ਬਣਦੇ ਹਨ। ਤਾਂ ਸੰਗਤ ਜੀ, ਕਹਿਣ ਦਾ ਭਾਵ ਕਿ ਇਹਦੀ ਖੁਦ ਦੀ ਗਲਤੀ ਸੀ ਕਿ ਇਹਨੇ ਖਾਣਾ ਖੁੱਲ੍ਹਾ ਕਿਉਂ ਛੱਡਿਆ। ਤਾਂ ਇਸ ਨੇ ਆਪਣੀ ਗਲਤੀ ਨਹੀਂ ਮੰਨੀ, ਪਰ ਸਾਰਾ ਗੁੱਸਾ ਉਸ ਕੁੱਤੇ ਤੇ ਕੱਢ ਛੱਡਿਆ। ਤਾਂ ਫਿਰ ਇਸ ਨੇ ਆਪਣੇ ਦਿਮਾਗ ਨਾਲ ਨਹੀਂ ਸੋਚਿਆ ਕਿ ਇਹ ਖਾਣਾ ਹੁਣ ਮੇਰੇ ਕੰਮ ਦਾ ਨਹੀਂ ਰਿਹਾ, ਇਹ ਜੂਠਾ ਹੋ ਚੁੱਕਿਆ ਹੈ, ਚਲੋ ਇਸ ਕੁੱਤੇ ਨੂੰ ਖਾ ਲੈਣ ਦਿੰਦੇ ਹਾਂ। ਪਰ ਨਹੀਂ, ਤਾਂ ਉਹ ਆਪਣੇ ਗੁੱਸੇ ਤੇ ਕਾਬੂ ਨਹੀਂ ਕਰ ਪਾਇਆ। ਤਾਂ ਇਸ ਨੇ ਕੁੱਤੇ ਉੱਤੇ ਵਾਰ ਕੀਤਾ ਤਾਂ ਉਹ ਇਹਦੇ ਮਾੜੇ ਕਰਮ ਬਣ ਗਏ। ਤਾਂ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਡੇ ਤੋਂ ਵੀ ਕਈ ਅਣਜਾਣੇ ਜਾਂ ਅਣਜਾਣੇ ਵਿੱਚ ਗਲਤੀਆਂ ਹੋ ਜਾਂਦੀਆਂ ਹਨ, ਤਾਂ ਆਪਾਂ ਖੁਦ ਗਲਤੀ ਕਰਕੇ ਇਲਜ਼ਾਮ ਦੂਸਰੇ ਸਿਰ ਲਾ ਦਿੰਦੇ ਜਾਂ ਆਪਾਂ ਬਿਨਾਂ ਗਲਤੀ ਤੋਂ ਕਿਸੇ ਦੇ ਸਿਰ ਇਲਜ਼ਾਮ ਲਾ ਦਿੰਦੇ ਹਾਂ, ਉੱਥੇ ਸਾਡੇ ਮਾੜੇ ਕਰਮ ਬਣ ਜਾਂਦੇ ਆ ਤੇ ਉਸੇ ਮਾੜੇ ਕਰਮਾਂ ਦਾ ਫਲ ਸਾਨੂੰ ਮਿਲਦਾ ਹੈ। ਤਾਂ ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਕੋਈ ਵੀ ਮਾੜਾ ਇਹੋ ਜਿਹਾ ਕੰਮ ਨਾ ਕਰੋ ਕਿ ਜਿੱਥੇ ਤੁਹਾਡੇ ਵੀ ਮਾੜੇ ਕਰਮ ਬਣ, ਤਾਂ ਤੁਹਾਨੂੰ ਵੀ ਉਸ ਕਰਮ ਦਾ ਫਲ ਭੋਗਣਾ ਪਵੇ। ਤਾਂ ਸੰਗਤ ਜੀ, ਹਮੇਸ਼ਾ ਭਲਾ ਕਰਨਾ ਅਤੇ ਭਲਾ ਸੋਚਣਾ, ਇਹੋ ਸਾਡੇ ਚੰਗੇ ਕਰਮ ਬਣਾਉਂਦੀ ਹੈ। ਅਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ।